ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਬਾਬਾ ਜੀ ਕਹਿੰਦੇ ਨੇ, ਕਈਆਂ ਨੂੰ ਜ਼ਿੰਦਗੀ ਵਿੱਚ ਸੱਚ ਹੈ ਇੰਨੀ ਵੱਡੀ ਦੁੱਖ ਦੀ ਠੋਕਰ ਵੱਜਦੀ ਹੈ, ਉਸ ਠੋਕਰ ਤੋਂ ਬਾਅਦ ਬੰਦੇ ਚੇਂਜ ਹੋਣੇ ਸ਼ੁਰੂ ਹੋ ਜਾਂਦੇ ਨੇ। ਜੋ ਕੁਝ ਵੀ ਪਰਮਾਤਮਾ ਨੇ ਸਿਰਜਿਆ, ਹਰ ਦਿਸਦੀ ਹੋਈ ਚੀਜ਼ ਇੱਕ ਦਿਨ ਖਤਮ ਹੋਏਗੀ। ਮੌਤ ਅਸਲ 'ਚ ਆਪਣਾ ਕੰਮ 80 ਸਾਲ, 70 ਸਾਲ, 40 ਸਾਲ, 50 ਸਾਲ, ਕਦੀ ਉਹ 5 ਸਾਲ ਵਿੱਚ ਵੀ ਮੁਕਾ ਜਾਂਦੀ ਹੈ ਬੱਚਿਆਂ ਲਈ। ਪਰ ਆਉਂਦੀ ਉਹ ਉਦੋਂ ਹੈ ਜਦੋਂ ਸਾਡਾ ਜਨਮ ਹੁੰਦਾ ਹੈ। ਇਹ ਤਾਂ ਸੱਚ ਹੈ ਕਿ ਮਰਨਾ ਹੈ, ਪਰ ਮਰਨ ਤੋਂ ਪਹਿਲਾਂ ਇੱਕ ਕੰਮ ਕਰ ਲਈਏ, ਇਹਨਾਂ ਜੰਜਾਲਾਂ ਨੂੰ ਛੱਡ ਕੇ ਉਹਨੂੰ ਯਾਦ ਕਰ ਲੈ ਜਿਹਨੇ ਤੈਨੂੰ ਪੈਦਾ ਕੀਤਾ। ਮਹਾਰਾਜ ਕਹਿੰਦੇ ਨੇ, ਨਾ ਇੱਥੇ ਥੋੜ੍ਹਿਆਂ ਵਾਲਾ ਰਿਹਾ, ਨਾ ਇੱਥੇ ਬਹੁਤਿਆਂ ਵਾਲਾ ਰਿਹਾ, ਨਾ ਇੱਥੇ ਅਵਤਾਰੀ ਰਿਹਾ, ਨਾ ਇੱਥੇ ਅਵਤਾਰੀਆਂ ਦਾ ਵਿਰੋਧ ਕਰਨ ਵਾਲਾ ਰਿਹਾ। ਸੱਚੀ ਮੌਤ ਦਾ ਨਾਂ ਲਿਆ ਵੱਡੇ ਵੱਡੇ ਲੋਕ ਕੰਬਦੇ ਨੇ। ਆਪਣੇ ਘਰ ਵਿੱਚ ਜਿੰਨਾ ਮਰਜ਼ੀ ਕੋਈ ਸਿਆਣਾ ਹੋਵੇ, ਉਹਦੀ ਕੀਮਤ ਨਹੀਂ ਪਾਉਂਦੇ ਲੋਕ। ਦੂਜੇ ਮੱਤ ਵਾਲਾ ਭਾਵੇਂ ਗਪੌੜੀ ਛੱਡੇ ਤਾਂ ਉਹਨੂੰ ਇੰਨਾ ਸਨਮਾਨ ਦਿੰਦੇ ਨੇ। ਜਿਹੜੀ ਤੈਨੂੰ ਮੈਂ ਇੱਕ ਗੱਲ ਕਹਿਣ ਲੱਗਾ, ਸੱਚੀ ਇਹਨੂੰ ਹਿਰਦੇ ਵਿੱਚ ਧਾਰਨ ਕਰ ਲੈ। ਇਹ ਝੂਠ ਨਹੀਂ ਹੈ, ਇਹ ਵਾਪਰਨਾ ਹੀ ਹੈ। ਜਿਵੇਂ ਸਾਨੂੰ ਸੁਪਨਾ ਆਉਂਦਾ ਹੈ, ਅੱਖ ਖੁੱਲ੍ਹਦੀ ਹੈ ਤੇ ਆਪਾਂ ਕਹਿੰਦੇ ਹਾਂ, ਵੇਖੋ ਐਵੇਂ ਸੁਪਨਾ ਆਇਆ ਸੀ। ਜੋ ਸੁਪਨੇ 'ਚ ਦੇਖਿਆ ਸੱਚ ਕੁਝ ਵੀ ਨਹੀਂ ਹੋਇਆ। ਤੇ ਮਹਾਰਾਜ ਕਹਿੰਦੇ ਨੇ, ਜਿਹੜੀ ਤੇਰੀ ਜ਼ਿੰਦਗੀ ਲੰਘ ਗਈ, ਇੱਕ ਵਾਰੀ ਇਹਦੇ ਵੱਲ ਝਾਤੀ ਮਾਰੀਂ, ਇਹ ਵੀ ਇੱਕ ਸੁਪਨਾ ਬਣ ਚੁੱਕੀ ਹੈ। ਪੈਸਾ ਦੌਲਤ ਬੰਦੇ ਨੂੰ ਛੇਤੀ ਕਿਤੇ ਸਮਝ ਨਹੀਂ ਪੈਣ ਦਿੰਦਾ, ਸਾਰੀ ਜ਼ਿੰਦਗੀ ਲਾ ਦਿੰਦਾ ਹੈ। ਮਹਾਤਮਾ ਇੱਕ ਮੌਤ ਤੇ ਰੱਬ ਚੇਤੇ ਆ ਜਾਵੇ, ਇਹ ਇਸ ਤਰ੍ਹਾਂ ਚੇਤੇ ਨਹੀਂ ਆਉਂਦੀ ਜਿਸ ਤਰ੍ਹਾਂ ਰੋਟੀ ਚੇਤੇ ਆਉਂਦੀ ਹੈ। ਜਿਹੜਾ ਆਪਣੇ ਦਿਲ ਦਾ ਪਹਿਰਾ ਦਿੰਦਾ ਪਿਆਰਿਓ, ਉਹੀ ਦਰਵੇਸ਼ ਹੁੰਦਾ। ਜਿਹੜਾ ਲੋਕਾਂ ਦੇ ਦਿਲਾਂ ਦਾ ਪਹਿਰਾ ਦੇਣ ਲੱਗ ਪਵੇ, ਉਹ ਚੌਂਕੀਦਾਰ ਹੁੰਦਾ। ਦਰਵੇਸ਼ ਆਪਣੇ ਘਰ ਨੂੰ ਵੇਖਦਾ ਹੁੰਦਾ। ਜਿਹੜੇ ਬੰਦੇ ਹੱਥ ਪਸਾਰਨਾ ਸ਼ੁਰੂ ਕਰ ਦੇਣ, ਉਹ ਲੱਤਾਂ ਪਸਾਰ ਕੇ ਕਦੇ ਨਹੀਂ ਬੈਠ ਸਕਦੇ। ਉਹਨਾਂ ਨੂੰ ਉੱਠਣਾ ਹੀ ਪੈਂਦਾ ਜਿਸ ਤੋਂ ਉਹਨਾਂ ਨੂੰ ਲੋੜ ਪੂਰੀ ਕਰਨੀ ਹੈ। ਜਿਹਨੂੰ ਆਪਾਂ ਬਸਤੀ ਕਹਿੰਦੇ ਹਾਂ, ਇਹ ਉੱਜੜਨ ਵਾਲੀ ਹੈ। ਜਿੰਨਾ ਅਸੀਂ ਕਬਰਾਂ ਨੂੰ ਉਜਾੜ ਕਹਿੰਦੇ ਹਾਂ, ਉਹ ਵਸੀ ਹੋਈ ਹੈ, ਕਿਉਂਕਿ ਇੱਕ ਵਾਰੀ ਉਹ ਉੱਥੋਂ ਵਸ ਗਏ, ਉਹ ਘਰੇ ਦੁਬਾਰਾ ਨਹੀਂ ਆਏ।
ਜਿਹੜਾ ਤੂੰ ਘਰ ਕਹਿਣਾ ਹੈ, ਤੇਰਾ ਦਾਦਾ ਵੀ ਕਹਿੰਦਾ ਸੀ ਤੇਰਾ, ਤੇਰਾ ਬਾਪ ਵੀ ਕਹਿੰਦਾ ਸੀ ਤੂੰ ਨਿਘਰਾ ਹੈ। ਮੇਰੇ ਤੋਂ ਡਰਨ ਵਾਲਿਆ, ਜਿੱਦਣ ਉਸ ਘਰ ਚੋਂ ਤੈਨੂੰ ਕੱਢਿਆ, ਮੈਂ ਤੇਰਾ ਇੰਤਜ਼ਾਰ ਕਰਾਂਗੀ। ਤੂੰ ਮੇਰੇ ਘਰ ਵਿੱਚ ਇੱਕ ਵਾਰੀ ਵਸ ਜੀਂ, ਤੈਨੂੰ ਕੋਈ ਕੱਢ ਕੇ ਬਾਹਰ ਦਿਖਾਏ। ਲੋਕਾਂ ਬਾਰੇ ਬਿਲਕੁਲ ਨਾ ਸੋਚੋ ਕਿ ਲੋਕ ਮੇਰੇ ਬਾਰੇ ਕੀ ਸੋਚਣਗੇ। ਤੂੰ ਆਪਣੇ ਕਰਮਾਂ ਦੀ ਚਿੰਤਾ ਕਰ ਕਿ ਗੁਰੂ ਤੇਰੇ ਬਾਰੇ ਕੀ ਸੋਚੇਗਾ। ਜ਼ਿੰਦਗੀ 'ਚ ਦੁੱਖ ਜਿੰਨਾ ਮਰਜ਼ੀ ਵੱਡਾ ਹੋਵੇ, ਕਦੇ ਵੀ ਗੁਰੂ ਦਾ ਸਾਥ ਨਾ ਛੱਡਿਓ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ।